ਪੱਟੀਆਂ ਬੰਨੀਆਂ ਗੰਦੀਆਂ, ਲੱਤ ਇਦਾਂ ਇਦਾਂ ਲਟਕ ਰਹੀ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਬਹੁਤ ਬੁਰੀ ਹਾਲਤ ਸੀ ਬਾਪੂ। ਕਿ ਜਿਹੜੀ ਤਕਲੀਫ ਚੋਂ, ਜਿਹੜੇ ਦੁੱਖ ਚੋਂ, ਜਿਹੜੇ ਦਰਦ ਚੋਂ ਇਹ ਨਿਕਲ ਕੇ ਆਇਆ, ਰੱਬ ਇਹ ਕਿਸੇ ਨੂੰ ਨਾ ਦੇਵੇ। ਕੋਈ ਸਟਾਫ ਨੇ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਇਹਦਾ ਐਡਮਿਟ ਕੀਤਾ ਹੋਇਆ, ਇਹਦਾ ਇਲਾਜ ਕਰ ਦਾਂਗੇ। ਲੱਤ ਉਵੇਂ ਹੀ ਲਟਕ ਰਹੀ ਆ, ਲੈਟਰਿਨ ਨਾਲ ਲਿਬੜਿਆ ਤਿਬੜਿਆ ਬਾਪੂ। ਬਸ ਇੱਕ ਚੱਕ ਕੇ ਉਹਨਾਂ ਨੇ ਇਹਨੂੰ ਬਾਪੂ ਦੇ ਕੱਪੜੇ ਚੇਂਜ ਕਰਾਤੇ ਜਦੋਂ ਲੈ ਕੇ ਆਉਣਾ ਸੀ। ਤੁਸੀਂ ਦੇਖੋ, ਹਸਪੀਟਲ ਵਾਲੀ ਨੀਲੇ ਰੰਗ ਦੀ ਵਰਦੀ ਪਾਈ ਹੋਈ ਹੈ ਬਾਪੂ ਦੇ। ਤੇ ਬੇਨਤੀ ਹੈ ਕਿ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਬਾਪੂ ਜੀ ਦੇ ਬਾਰੇ 'ਚ ਕੁਝ ਪਤਾ ਲੱਗ ਸਕੇ। ਜੇ ਕੋਈ ਪਹਿਚਾਣਦਾ, ਬਾਪੂ ਦੇ ਚਿਹਰੇ ਵੱਲ ਧਿਆਨ ਦਿਓ ਤਾਂ ਸਾਡੇ ਨਾਲ ਸੰਪਰਕ ਕਰੋ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਸਰਕਾਰੀ ਹਸਪਤਾਲ ਬਣਾਏ ਆ ਜਿੱਥੇ ਕਰੋੜਾਂ ਦਾ ਬਜਟ ਆ ਤੇ ਜਿੱਥੇ ਸਭ ਤੋਂ ਲੋੜਵੰਦ ਮਰੀਜ਼ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਨੂੰ ਵਾਕਈ ਜ਼ਰੂਰਤ ਆ, ਉਹਨਾਂ ਨੂੰ ਇਲਾਜ ਨਹੀਂ ਮਿਲਦਾ, ਧੱਕੇ ਮਿਲਦੇ।
ਆਹ ਵੀਰ ਜੀ ਦੇਖੋ ਲੱਤ ਦਾ ਕੀ ਹਾਲ ਆ, ਕੁਛ ਬੋਲਦੇ ਨਹੀਂ ਵਿਚਾਰੇ। ਇਹਨਾਂ ਦਾ ਪਲੀਜ਼ ਵੀਰ ਜੀ ਇਲਾਜ ਕਰਵਾ ਦਿਓ ਜਾਂ ਇਹਨਾਂ ਲੈ ਜਾਓ, ਬਹੁਤ ਬੁਰੀ ਹਾਲਤ ਆ। ਵਿੱਚੇ ਬਾਥਰੂਮ, ਵਿੱਚੇ ਇਹਦੀ ਲੈਟਰਿਨ ਨਿਕਲ ਰਹੀ ਹੈ ਜੀ। ਇਹਨੂੰ ਵੀਰ ਜੀ ਲੈ ਕੇ ਜਾਓ, ਕੋਈ ਨਹੀਂ ਪੁੱਛਦਾ। ਦੇਖੋ ਜੀ ਹਾਲਤ ਵਿਚਾਰੇ ਦੀ, ਕੁਛ ਬੋਲ ਵੀ। ਬਾਪੂ ਜੀ, ਬਾਪੂ ਜੀ, ਕਿੱਥੋਂ ਆਏ ਆ? ਕਿੱਥੋਂ ਆਏ ਆ? ਹੈਂ? ਕਿੱਥੋਂ ਆਏ ਆ?
ਹਾਂਜੀ, ਨਾਮ ਕੀ ਹੈ ਤੁਹਾਡਾ? ਹਾਂਜੀ, ਤੁਹਾਡਾ ਨਾਮ ਕੀ ਆ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅਨਨੋਨ ਬਾਪੂ ਜੀ ਆ। ਉਮਰ ਕਰੀਬ ਬਾਪੂ ਜੀ ਦੀ 65 ਤੋਂ 70 ਸਾਲ ਹੋਊਗੀ। ਨਾਮ ਨਹੀਂ ਪਤਾ ਸਾਨੂੰ। ਅੱਖਾਂ ਭਰ ਆਉਂਦਾ, ਰੋਣ ਲੱਗ ਜਾਂਦਾ, ਕਿਉਂਕਿ ਜਿਹੜੀ ਤਕਲੀਫ ਚੋਂ, ਜਿਹੜੇ ਦੁੱਖ ਚੋਂ, ਜਿਹੜੇ ਦਰਦ ਚੋਂ ਇਹ ਨਿਕਲ ਕੇ ਆਇਆ, ਰੱਬ ਇਹ ਕਿਸੇ ਨੂੰ ਨਾ ਦੇਵੇ। ਫਰੀਦਕੋਟ ਮੈਡੀਕਲ ਕਾਲਜ ਹਸਪੀਟਲ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਬਣਾਇਆ ਸਰਕਾਰੀ ਹਸਪਤਾਲ, ਉੱਥੇ ਬਾਪੂ ਨਰਕ ਕੱਟ ਰਿਹਾ ਸੀ। ਲੱਤ ਟੁੱਟੀ ਹੋਈ ਆ, ਲੱਤ ਲਟਕ ਰਹੀ ਸੀ, ਪੱਟੀਆਂ ਬੰਨੀਆਂ ਗੰਦੀਆਂ, ਲੱਤ ਇਦਾਂ ਇਦਾਂ ਲਟਕ ਰਹੀ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਬਹੁਤ ਬੁਰੀ ਹਾਲਤ ਸੀ ਬਾਪੂ। ਸਾਨੂੰ ਬਾਪੂ ਜੀ ਦੀ ਸਭ ਤੋਂ ਪਹਿਲੀ ਜਿਹੜੀ ਵੀਡੀਓ ਆਈ ਆ, ਇਹ ਵੀਰ ਨੇ ਭੇਜੀ ਸਾਨੂੰ, ਲਖਵੀਰ ਸਿੰਘ ਨੇ, 23 ਤਰੀਕ ਨੂੰ ਦੂਜੇ ਮਹੀਨੇ ਦੀ ਨੂੰ। ਫਿਰ ਅਸੀਂ ਸੋਚਿਆ ਚਲੋ ਬਾਪੂ ਹਸਪਤਾਲ 'ਚ ਦਾਖਲ ਆ, ਅੰਦਰ ਵਾਰਡ ਦੇ ਵਿੱਚ ਆ, ਵੀ ਕੇਅਰ ਹੋ ਜਾਣੀ ਹੈ ਕੋਈ ਨਾ। ਫਿਰ 1 ਮਾਰਚ ਨੂੰ ਦੁਬਾਰਾ ਸਾਨੂੰ ਵੀਡੀਓ ਭੇਜਦੇ ਆ ਗੁਰਪ੍ਰੀਤ ਸਿੰਘ ਦਿਓਲ ਵੀਰਾ। ਉਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਵੀਰੇ ਇਹਦਾ ਇਲਾਜ ਚੱਲਦਾ ਵਾ, ਵੀ ਅੰਦਰ ਹਸਪਤਾਲ 'ਚ ਤਾਂ ਹੈਗੇ ਆ। ਉਹ ਕਹਿੰਦਾ ਵੀਰੇ ਬੁਰੀ ਹਾਲਤ ਆ ਬਹੁਤ।
ਸਾਡਾ ਟੀਮ ਦਾ ਮੈਂਬਰ ਉੱਥੇ ਜਾਂਦਾ, ਉਹ ਜਾ ਕੇ ਬਾਪੂ ਜੀ ਦੀ ਹਾਲਤ ਨੂੰ ਦੇਖਦਾ, ਉੱਥੇ ਹੀ ਬਾਪੂ ਜੀ ਦੀ ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਪਹਿਲਾਂ ਵੀ ਚਲੋ ਹਸਪਤਾਲ 'ਚ ਦਾਖਲ ਆ, ਇੱਥੇ ਹੀ ਇਹਦਾ ਇਲਾਜ ਹੋ ਜਾਵੇ। ਪਰ ਉਹਦੇ ਕਹਿਣ ਤੇ ਵੀ ਕੋਈ ਹੱਲ ਨਹੀਂ ਹੋਇਆ। ਫਿਰ ਲਵਲੀ ਸਿੰਘ ਖਾਲਸਾ ਵੀਰ ਸਾਨੂੰ ਦੁਬਾਰਾ ਵੀਡੀਓ ਭੇਜਦੇ ਨੇ। ਬਾਈ ਨੇ ਸਾਨੂੰ ਦੱਸਿਆ ਵੀ ਬਾਈ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ, ਤੁਸੀਂ ਆਉਣਾ ਜਾਂ ਨਹੀਂ ਆਉਣਾ, ਵੀ ਤੁਸੀਂ ਇੱਕ ਵਾਰੀ ਆ ਕੇ ਤਾਂ ਜਾਵੋ, ਦੇਖੋ ਤਾਂ ਸਹੀ ਆ ਕੇ ਹਾਲਤ ਕੀ ਹੈ। ਫਿਰ ਅਸੀਂ ਆਪਣੇ ਟੀਮ ਦੇ ਮੈਂਬਰ ਜਸਵਿੰਦਰ ਸਿੰਘ ਦੀ ਡਿਊਟੀ ਲਾਉਂਦੇ ਆ, ਉਹ ਜਾ ਕੇ ਉੱਥੋਂ ਬਾਪੂ ਜੀ ਨੂੰ ਹਸਪੀਟਲ ਤੋਂ ਚੱਕ ਕੇ, ਕੋਈ ਸਟਾਫ ਨੇ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਇਹਦਾ ਐਡਮਿਟ ਕੀਤਾ ਹੋਇਆ, ਇਹਦਾ ਇਲਾਜ ਕਰ ਦਾਂਗੇ। ਲੱਤ ਉਵੇਂ ਹੀ ਲਟਕ ਰਹੀ ਆ, ਲੈਟਰੀਨ ਨਾਲ ਲਿਬੜਿਆ ਤਿਬੜਿਆ ਬਾਪੂ। ਬਸ ਇੱਕ ਚੱਕ ਕੇ ਉਹਨਾਂ ਨੇ ਇਹਨੂੰ ਬਾਪੂ ਦੇ ਕੱਪੜੇ ਚੇਂਜ ਕਰਾਤੇ ਜਦੋਂ ਲੈ ਕੇ ਆਉਣਾ ਸੀ। ਤੁਸੀਂ ਦੇਖੋ, ਹਸਪੀਟਲ ਵਾਲੀ ਨੀਲੇ ਰੰਗ ਦੀ ਵਰਦੀ ਪਾਈ ਹੋਈ ਹੈ ਬਾਪੂ ਦੇ। ਉੱਥੋਂ ਉਸੇ ਹਾਲਾਤ ਦੇ ਵਿੱਚ ਸਾਡੇ ਟੀਮ ਦੇ ਮੈਂਬਰ ਲੈ ਕੇ ਆਉਂਦੇ ਆ। ਉਹਨਾਂ ਨੂੰ ਉੱਥੇ ਕੋਈ ਇਹਦਾ ਰਿਕਾਰਡ ਨਹੀਂ ਦਿੱਤਾ ਜਾਂਦਾ ਵੀ ਇਹਦਾ ਕੀ ਐਕਸਰੇ ਹੋਇਆ, ਕੀ ਇਹਦਾ ਟ੍ਰੀਟਮੈਂਟ ਹੋਇਆ। ਉੱਥੋਂ ਲਿਆ ਕੇ ਅਸੀਂ ਬਾਪੂ ਜੀ ਨੂੰ ਇੱਥੇ ਐਡਮਿਟ ਕਰਦੇ ਆ। ਅੱਜ ਤੱਕ ਬਾਪੂ ਜੀ ਦੇ ਬਾਰੇ ਸਾਨੂੰ ਕੁਝ ਪਤਾ ਨਹੀਂ ਲੱਗ ਸਕਿਆ, ਕੌਣ ਨੇ, ਕੀ ਨਾਮ ਹੈ ਇਹਨਾਂ ਦਾ, ਕਿਹੜੇ ਪਿੰਡ ਦੇ ਨੇ, ਕਿਹੜੇ ਗ੍ਰਾਂ ਦੇ ਨੇ, ਕੁਝ ਨਹੀਂ ਪਤਾ। ਤੇ ਬੇਨਤੀ ਹੈ ਕਿ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਬਾਪੂ ਜੀ ਦੇ ਬਾਰੇ 'ਚ ਕੁਝ ਪਤਾ ਲੱਗ ਸਕੇ। ਜੇ ਕੋਈ ਪਹਿਚਾਣਦਾ, ਬਾਪੂ ਦੇ ਚਿਹਰੇ ਵੱਲ ਧਿਆਨ ਦਿਓ ਤਾਂ ਸਾਡੇ ਨਾਲ ਸੰਪਰਕ ਕਰੋ, ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਆ। ਤੇ ਜੇ ਕੋਈ ਨਹੀਂ ਪਹਿਚਾਣਦਾ ਤਾਂ ਸ਼ੇਅਰ ਕਰਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕ ਪਹੁੰਚ ਜਾਵੇ ਜਿਹੜਾ ਬਾਪੂ ਨੂੰ ਜਾਣਦਾ ਹੋਵੇ। ਤੇ ਬਾਪੂ ਜੀ ਦੀ ਲੱਤ ਤੇ ਪਲਾਸਟਰ ਲੱਗ ਗਿਆ ਵਾ। ਬਾਪੂ ਜੀ ਮੈਂਟਲੀ ਵੀ ਠੀਕ ਨਹੀਂ ਗੇ ਤੇ ਫਿਜ਼ੀਕਲੀ ਤਾਂ ਜੋ ਹੈ ਸੋ ਹੈ, ਪਰ ਬੜੀ ਦੁੱਖ ਦੀ ਗੱਲ ਆ ਵੀ ਗੁਰੂਆਂ ਦੇ ਨਾਂ ਤੇ ਹਸਪਤਾਲ ਬਣੇ ਆ, ਸਰਕਾਰੀ ਹਸਪਤਾਲ ਬਣਾਏ ਆ, ਜਿੱਥੇ ਕਰੋੜਾਂ ਦਾ ਬਜਟ ਆ ਤੇ ਜਿੱਥੇ ਸਭ ਤੋਂ ਲੋੜਵੰਦ ਮਰੀਜ਼ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਨੂੰ ਵਾਕਈ ਜ਼ਰੂਰਤ ਆ, ਉਹਨਾਂ ਨੂੰ ਇਲਾਜ ਨਹੀਂ ਮਿਲਦਾ, ਧੱਕੇ ਮਿਲਦੇ। ਤੇ ਡਾਕਟਰ ਸਾਹਿਬ, ਕੀ ਕੰਡੀਸ਼ਨ ਹੈ ਹੁਣ ਇਹਨਾਂ ਦੀ?
ਠੀਕ ਹੈ ਜੀ, ਇਹਨਾਂ ਦਾ ਫ੍ਰੈਕਚਰ ਸੀਗਾ ਲੈਗ ਦਾ।
ਓਕੇ, ਤਿੰਨ ਚਾਰ ਥਾਵਾਂ ਟੁੱਟੀ ਹੈ ਨਾ?
ਦੋਨੋਂ ਹੱਡੀਆਂ ਟੁੱਟੀਆਂ ਹੋਈਆਂ ਉਹਨਾਂ ਤੋਂ। ਹਾਂਜੀ।
ਓਕੇ।
ਜਦੋਂ ਆਏ ਸੀ ਤਾਂ HB ਵੀ ਘੱਟ ਸੀ, ਬਲੱਡ ਘੱਟ ਸੀਗਾ, 7.6 ਸੀਗਾ, ਬਲੱਡ ਲੱਗਿਆ, ਹੁਣ ਠੀਕ ਹੈ HB ਇਹਨਾਂ ਦਾ।
ਕਿੰਨੇ ਬਲੱਡ ਦੇ ਬੋਤਲ ਚੜ ਗਈ?
ਇਹਨਾਂ ਨੂੰ ਦੋ ਲੱਗੀਆਂ ਵਾ ਜੀ। ਹੁਣ ਆਪਣੇ ਕੋਲ 11 ਗ੍ਰਾਮ ਹੈਗਾ HB ਇਹਨਾਂ ਦਾ।
ਦੋ ਬੋਤਲਾਂ ਲੱਗ। ਤੇ ਚੂਲਾ ਵੀ ਟੁੱਟਿਆ ਹੋਇਆ?
ਚੂਲਾ ਤਾਂ ਕਲੀਅਰ ਨਹੀਂ ਹੋਇਆ ਐਕਸਰੇ, ਕਿਉਂਕਿ ਲੱਤ ਸਿੱਧੀ ਨਹੀਂ ਸੀ ਕਰਦਾ, ਤਾਂ ਕਰਕੇ ਕਲੀਅਰ ਨਹੀਂ।
ਲੱਤ ਹੀ ਚਾਰ ਥਾਵਾਂ ਤੋਂ ਟੁੱਟੀ ਹੋਈ ਆ, ਚਾਰ ਟੋਟੇ, ਇੱਕ, ਦੋ, ਤਿੰਨ, ਤਿੰਨ ਆ ਵੀ ਜੋੜ ਆ ਨਾ?
ਹਾਂਜੀ।
ਚਾਰ ਥਾਵਾਂ ਤੋਂ ਲੱਤ ਟੁੱਟੀ ਹੋਈ ਹੈ ਬਾਪੂ ਜੀ। ਤੇ ਬਸ ਅਰਦਾਸ ਵੀ ਕਰਿਓ ਵੀ ਬਾਪੂ ਜੀ ਦੀ ਲੱਤ ਜੁੜ ਜਾਵੇ, ਠੀਕ ਹੋ ਜਾਵੇ, ਬਾਪੂ ਤੁਰਦਾ ਫਿਰਦਾ ਹੋ ਜਾਵੇ, ਆਪਣੀ ਹੋਸ਼ ਸੰਭਾਲ ਲਵੇ, ਆਪਣਾ ਨਾਮ ਪਤਾ ਦੱਸਣ ਜੋਗਾ ਹੋ ਜਾਵੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।